ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਪਰਵਿੰਦਰ ਸਿੰਘ ਰਾਜਾ, ਟਾਂਡਾ ਉੜਮੁੜ ਹੁਸ਼ਿਆਰਪੁਰ ਤੋਂ। ਅੱਜ ਅਸੀਂ ਪਹੁੰਚੇ ਹਾਂ ਜੀ ਸ਼ਹਿਰ ਬੁੱਲੋਵਾਲ ਤੇ ਜਿਹੜਾ ਡਿਸਟ੍ਰਿਕਟ ਹੁਸ਼ਿਆਰਪੁਰ ਦੇ ਵਿੱਚ ਪੈਂਦਾ ਆ, ਤੇ ਇੱਥੇ ਖੁੱਲ ਗਿਆ ਜੀ TVS ਵਾਲਿਆਂ ਦਾ ਨਵਾਂ ਸ਼ੋਰੂਮ। ਸ਼ੋਰੂਮ ਤਾਂ ਤੁਹਾਡੇ ਸ਼ਹਿਰ 'ਚ ਵੀ ਹੋਣਾ, ਪਰ ਇਹਦੀ ਇੱਕ ਖਾਸੀਅਤ ਹੈਗੀ ਆ ਜੀ ਸ਼ੋਰੂਮ ਦੀ। ਇਹ ਪੂਰੇ ਕਹਿ ਲਓ ਹੁਸ਼ਿਆਰਪੁਰ ਜ਼ਿਲ੍ਹੇ 'ਚ ਜਾਂ ਕਹਿ ਲਓ ਅਜਿਹਾ ਸ਼ੋਰੂਮ ਆ ਜਿਹੜਾ ਸਭ ਤੋਂ ਬੈਸਟ ਚੁਣਿਆ ਗਿਆ ਆ TVS agency ਵੱਲੋਂ। ਠੀਕ ਹੈ ਜੀ, ਤੇ ਇੱਥੇ ਤੁਹਾਨੂੰ ਮਿਲਣਗੀਆਂ ਨਵੀਆਂ ਨਵੀਆਂ ਸਕੂਟਰੀਆਂ, ਨਵੇਂ ਨਵੇਂ ਮੋਟਰਸਾਈਕਲ। ਪਹਿਲਾਂ ਲੋਕੇਸ਼ਨ ਦੱਸ ਦਈਏ, ਜਦੋਂ ਤੁਸੀਂ ਭੋਗਪੁਰ ਨੂੰ ਜਾਣਾ ਆ ਤੇ ਇੱਥੋਂ ਬੁੱਲੋਵਾਲ ਤੋਂ ਭੋਗਪੁਰ ਦੇ ਰੋਡ ਦੇ ਉੱਤੇ ਲਗਭਗ ਕਹਿ ਲਓ PNB bank ਦੇ ਬਿਲਕੁਲ ਸਾਹਮਣੇ TVS ਦੀ ਇਹ ਏਜੰਸੀ ਜਾਂ ਸ਼ੋਰੂਮ ਬਣਿਆ ਹੋਇਆ ਆ। ਸੋ ਚੱਲਦੇ ਆ ਅੰਦਰ ਤੇ ਕਰਦੇ ਆ ਇੱਥੇ ਇਹਨਾਂ ਨਾਲ ਗੱਲਬਾਤ, ਕੀ ਕੀ ਆਫਰਾਂ ਦਿੱਤੀਆਂ ਹੋਈਆਂ ਇਹਨਾਂ ਨੇ ਤੇ ਕੀ ਕੀ ਤੁਹਾਨੂੰ ਇੱਥੇ ਰੇਟ ਤੇ ਮੋਟਰਸਾਈਕਲ ਮਿਲਣਗੇ। ਚਲੋ ਆਓ ਚੱਲਦੇ ਆ ਅੰਦਰ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, welcome Mr. Raja to our TVS showroom, Roshwal TVS. ਠੀਕ ਹੈ।
Thank you, thank you sir, thank you.
So this is, we have just opened new Roshwal TVS on 6 only.
ਜੀ ਜੀ। ਤੇ ਸਰ ਐਦਾਂ ਆ ਕਿ ਆਪਾਂ ਨੇ ਤੁਹਾਡਾ ਜਿਹੜਾ ਇਹ ਕਨਸੈਪਟ ਆ ਆਪਣੇ ਬੁੱਲੋਵਾਲ ਇਲਾਕੇ ਦੇ ਵਿੱਚ ਸਾਰਿਆਂ ਤੱਕ ਪਹੁੰਚਾਉਣਾ ਆ, ਤੇ ਸਾਡੇ ਚੈਨਲ ਦੀ ਹਮੇਸ਼ਾ ਇਹੀ ਮਤਲਬ ਰਹੀ ਆ ਕਿ ਆਪਾਂ ਨੇ ਚੰਗੀਆਂ ਚੀਜ਼ਾਂ ਜਾਂ ਜਿਹੜੀਆਂ ਮਤਲਬ ਵਧੀਆ ਆਪਣੇ ਇਲਾਕੇ 'ਚ ਸ਼ੋਰੂਮ ਜਾਂ ਵਧੀਆ ਕੋਈ ਦੁਕਾਨ ਉਹੀ ਲੋਕਾਂ ਅੱਗੇ ਪੇਸ਼ ਕਰਨੀ ਜਿਹੜੀ ਲੋਕਾਂ ਨੂੰ ਸਹੂਲਤਾਂ ਮਿਲਣ, ਕਿ ਨਾ ਕਿ ਬਾਅਦ ਵਿੱਚ ਲੋਕ ਸਾਨੂੰ ਵੀ ਬੁਰਾ ਭਲਾ ਕਹਿਣ ਤੇ ਤੁਹਾਨੂੰ ਵੀ ਕੋਈ ਗੱਲ ਕਵੇ। ਫਿਰ ਇਸ ਕਰਕੇ ਅਸੀਂ ਹੁਣ ਆਪਣੇ ਜਿੰਨੇ ਵੀ ਇਲਾਕਾ ਨਿਵਾਸੀ ਆ ਉਹਨਾਂ ਨੂੰ ਦੱਸਣਾ ਕਿ ਇਹ TVS ਜਿਹੜੀ ਤੁਹਾਡਾ ਇਹ ਸ਼ੋਰੂਮ ਆ, ਇਹਦੇ ਵਿੱਚ ਕੀ ਖਾਸੀਅਤ ਆ ਤੇ ਇਹਦੇ ਵਿੱਚ ਤੁਸੀਂ ਕੀ ਕੀ ਸਹੂਲਤਾਂ ਦਿੰਦੇ ਪਏ ਆ।
Mister Raja, ਅਸੀਂ ਸੇਲਸ ਦੇ ਨਾਲ ਸਾਡੇ ਕੋਲ ਬੇਸਮੈਂਟ ਵਿੱਚ ਵਰਕਸ਼ਾਪ ਵੀ ਹੈ।
ਹਾਂਜੀ ਹਾਂਜੀ।
ਸਾਡਾ ਮੋਟੋ ਫਸਟ ਹੈ ਸਰਵਿਸ ਪ੍ਰੋਵਾਈਡ ਕਰਨਾ।
ਅੱਛਾ ਜੀ।
ਐਕਸਲੈਂਟ ਮਕੈਨਿਕਸ ਜਿਨ੍ਹਾਂ ਦਾ ਐਕਸਪੀਰੀਅੰਸ ਪਹਿਲਾਂ ਹੀ ਬਹੁਤ ਹੈ TVS ਵਿੱਚ, ਉਹ ਸਾਡੇ ਨਾਲ ਜੁੜੇ ਆ।
ਹਾਂਜੀ, ਠੀਕ ਹੈ ਜੀ।
ਅਸੀਂ ਪਹਿਲਾਂ ਪਬਲਿਕ ਨੂੰ ਸਰਵਿਸ ਦੇਵਾਂਗੇ, ਉਸ ਤੋਂ ਬਾਅਦ we will focus on sale. Sale ਤਾਂ ਸਾਰੀ ਹੁੰਦੀ ਆ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਪਹਿਲਾਂ ਹੀ ਸਰਵਿਸ ਪ੍ਰੋਵਾਈਡ ਕਰੀਏ।
ਮਤਲਬ ਕਿ ਹਾਂਜੀ, ਮਤਲਬ ਤੁਸੀਂ ਇਹ ਕਹਿੰਦੇ ਆ ਕਿ ਭਾਈ ਸੇਲ ਤਾਂ ਹਰੇਕ ਕੋਈ ਬੰਦਾ ਕਰ ਦਿੰਦਾ ਆ, ਜਦੋਂ ਰੌਲਾ ਪੈਂਦਾ ਉਹ ਪੈਂਦਾ ਸਰਵਿਸ ਦੇ ਉੱਤੇ, ਤੇ ਕਿ ਭਾਈ ਸਾਡੀ ਗੱਡੀ ਨੂੰ ਕੋਈ ਦੇਖਦਾ ਨਹੀਂ, ਇੱਦਾਂ ਉੱਦਾਂ ਸੌ ਗੱਲਾਂ ਹੋ ਜਾਂਦੀਆਂ।
ਬਿਲਕੁਲ ਬਿਲਕੁਲ
ਮਤਲਬ ਤੁਸੀਂ ਇਸ ਗੱਲੋਂ ਆ ਕਿ ਇਹ ਤੁਹਾਡਾ ਜਿਹੜਾ ਸ਼ੋਰੂਮ ਆ ਸਰਵਿਸ ਨੂੰ ਪਹਿਲਾਂ ਦੇਖਦਾ, ਸੇਲ ਦਾ ਕੰਮ ਜੋ ਹੈਗਾ ਚੱਲਦਾ ਆ।
ਬਿਲਕੁਲ ਬਿਲਕੁਲ, ਅਸੀਂ ਪ੍ਰਾਇੋਰਟੀ ਜਿਹੜੀ ਆ ਉਹ ਸਰਵਿਸ ਨੂੰ ਦੇ ਰਹੇ ਹਾਂ।
ਤੇ ਦੇ ਰਹੇ,
ਕਸਟਮਰ ਨੂੰ ਹੰਬਲ ਇੰਟਰੈਕਸ਼ਨ ਸਾਡਾ ਸਟਾਫ ਜਿਹੜਾ ਆ ਉਹ ਕਰ ਰਿਹਾ।
ਠੀਕ ਹੈ ਜੀ। ਤੇ ਇਹ ਆਪਣੇ ਕੋਈ ਮੈਨੂੰ ਪਤਾ ਲੱਗਾ ਸੀਗਾ ਕਿ ਸ਼ੋਰੂਮ ਨੂੰ ਕੋਈ ਤੁਹਾਨੂੰ ਸਪੈਸ਼ਲ ਜਿੱਦਾਂ ਕੰਪਨੀ ਵੱਲੋਂ।
ਅਸੀਂ ਇਹ ਸ਼ੋਰੂਮ ਆਪਣੇ ਦਿਲ ਨਾਲ, ਰੀਝ ਨਾਲ, retired as a commandant from the Indian Coast Guard, so ਕੰਪਨੀ ਦੇ ਸਟੈਂਡਰਡ SOP ਦੇ ਹਿਸਾਬ ਨਾਲ ਉਹ ਪੂਰਾ ਰੈਡੀ ਕੀਤਾ।
ਅੱਛਾ ਜੀ।
ਕੰਪਨੀ ਅਫੀਸ਼ੀਅਲ ਜਦੋਂ 6 ਇਨੋਗ੍ਰੇਸ਼ਨ ਤੇ ਆਏ, ਉਹਨਾਂ ਨੇ ਇਹਨੂੰ ਬੈਸਟ ਕਰਾਰ ਹੁਸ਼ਿਆਰਪੁਰ ਦਾ ਅਥਰਾਈਜ਼ ਡੀਲਰ ਦਾ ਦਿੱਤਾ ਵੀ ਅਥਰਾਈਜ਼ ਡੀਲਰ ਜਿਹੜਾ ਹੁਸ਼ਿਆਰਪੁਰ ਦੇ ਆ, this is the best showroom in Hoshiarpur, ਇਹ ਆਈਡਲ ਸ਼ੋਰੂਮ ਹੈ,
ਮਤਲਬ ਹੁਸ਼ਿਆਰਪੁਰ ਦਾ ਸਭ ਤੋਂ ਬੈਸਟ ਸ਼ੋਰੂਮ ਮੰਨਿਆ ਗਿਆ ਹੈ।
ਬੈਸਟ ਸ਼ੋਰੂਮ।
ਸੋ ਹੁਣ ਆਪਾਂ ਤੁਹਾਡੇ ਸ਼ੋਰੂਮ ਦੀ ਕਰਨੀ ਆ ਜੀ ਸੈਰ, ਤੇ ਤੁਸੀਂ ਸਾਨੂੰ ਥੋੜ੍ਹਾ ਬਹੁਤਾ ਦੱਸੋ ਕਿ ਇਹ ਗੱਡੀਆਂ ਦੇ ਬਾਰੇ ਕਿੰਨੀ ਕੁ ਇਹਨਾਂ ਦੀ ਮਤਲਬ ਸੇਲ ਦਾ ਰੇਟ ਆ, ਤੇ ਥੋੜ੍ਹਾ ਬਹੁਤਾ ਇਹਨਾਂ ਦੀ ਗੱਡੀਆਂ ਦੀ ਖਾਸੀਅਤ ਦੱਸਿਓ ਕੋਈ।
ਅੱਗੇ ਦਾ ਜਿਹੜਾ ਪ੍ਰੋਗਰਾਮ ਹੈ, ਸਾਡੇ ਮੈਨੇਜਰ ਸਾਹਿਬ ਹੈ ਮਿਸਟਰ ਸਤਨਾਮ ਸਿੰਘ, ਇਹ ਤੁਹਾਨੂੰ ਸਾਰਾ ਕੁਝ ਦੱਸਣਗੇ ਤੇ ਇਹ ਚਾਨਣਾ ਪਾਉਣਗੇ।
ਜੀ ਜੀ, ਠੀਕ ਹੈ ਜੀ। ਸੋ thank you ਜੀ ਬਹੁਤ ਬਹੁਤ ਤੁਹਾਡਾ ਜੀ।
Thank you ਜੀ।
ਤੇ ਚੱਲਦੇ ਹਾਂ ਸਤਨਾਮ ਸਿੰਘ ਜੀ, ਤੇ ਦੇਖਦੇ ਹਾਂ ਅੱਗੇ ਕਰਦੇ ਹਾਂ ਗੱਲਬਾਤ। ਸਤਨਾਮ ਸਿੰਘ ਜੀ, ਇੱਕ ਚੀਜ਼ ਤਾਂ ਮੈਨੂੰ ਬੜੀ ਵਧੀਆ ਲੱਗੀ ਕਿ ਇਹਨਾਂ ਦੇ ਕਲਰ ਬੜੇ ਪਿਆਰੇ ਪਿਆਰੇ ਆ।
ਹਾਂਜੀ ਹਾਂਜੀ ਹਾਂਜੀ
ਕਲਰ ਅੱਗੇ ਹੁੰਦਾ ਸੀਗਾ ਕਿ ਇੱਕ ਬਲੈਕ ਹੋ ਗਿਆ ਜਾਂ ਗ੍ਰੇ ਹੋ ਗਿਆ ਤੇ ਜਾਂ ਵਾਈਟ ਹੋ ਗਿਆ, ਜ਼ਿਆਦਾਤਰ ਵਾਈਟ ਸੀ, ਪਰ ਇੱਥੇ ਤਾਂ ਕਲਰ ਹੀ ਬੜੇ ਤੁਹਾਡੇ ਪਿਆਰੇ ਪਿਆਰੇ ਆ।
ਹਾਂਜੀ ਹਾਂਜੀ ਹਾਂਜੀ। ਇਹ ਸਰ ਸਾਡੀ ਨਾ TVS company ਦੀ ਇਹੀ ਖਾਸੀਅਤ ਹੈ ਕਿ ਜਿਹੜੇ ਕਲਰ ਤੁਹਾਨੂੰ ਦਊਗੇ ਨਾ, ਬਹੁਤ ਬੈਸਟ ਕਲਰ ਹੈ ਇਹਨਾਂ ਦੇ।
ਅੱਛਾ ਜੀ,
ਚੁਆਇਸ ਕਸਟਮਰ ਦੀ ਹਰੇਕ ਚੁਆਇਸ ਦਾ ਧਿਆਨ ਰੱਖਿਆ ਜਾਂਦਾ ਇੱਥੇ।
ਠੀਕ ਹੈ ਜੀ।
ਇੱਕ ਇਹਨਾਂ ਦੇ ਹੋਰ ਖਾਸੀਅਤ ਹੈ, ਜਿਹੜੇ ਕਲਰ ਆ ਨਾ, ਇਹ ਧੁੱਪ 'ਚ ਕਦੀ ਫੇਡ ਨਹੀਂ ਹੁੰਦੇ।
ਹਾਂਜੀ। ਅੱਛਾ ਜੀ, ਧੁੱਪ ਛਾਂ ਜੋ ਮਰਜ਼ੀ।
ਹਾਂ, ਧੁੱਪ ਛਾਂ ਮੀਂਹ 'ਚ ਕੋਈ ਇਹਨੂੰ ਫਰਕ ਨਹੀਂ ਪੈਂਦਾ ਕਦੇ ਵੀ।
ਠੀਕ ਹੈ ਜੀ।
ਹਾਂਜੀ ਹਾਂਜੀ
ਭਾਜੀ ਜਿਸ ਤਰ੍ਹਾਂ ਆਹ ਡਿਜ਼ਾਈਨ ਹੋ ਗਿਆ ਜੀ, ਆਹ ਡਿਜ਼ਾਈਨ ਬੜਾ ਵਧੀਆ ਲੱਗਾ ਮੈਨੂੰ ਕਿ ਇਹਦੇ ਵਿੱਚ ਆਹ ਤੁਸੀਂ ਦਿੱਤਾ ਹੋਇਆ ਹੈ ਨਾ, ਤੇ ਇਹਦੇ ਵਿੱਚ ਆਹ ਨੀਚੇ ਇਹਦੇ।
ਹਾਂਜੀ ਹਾਂਜੀ ਹਾਂਜੀ। ਇਹ ਸਰ ਜਿਹੜੇ ਹੈ ਨਾ, ਇਹਦੇ ਵਿੱਚ ਜਿਹੜੇ ਆ ਵੀਲ ਹੈ ਡਾਇਮੰਡ ਕੱਟ ਆਉਂਦੇ। ਕੰਪਨੀ ਨੇ ਸਪੈਸ਼ਲੀ ਸਾਡਾ ਨਾ ਸਭ ਤੋਂ ਟੌਪ ਵੇਰੀਐਂਟ ਹੈ 125 ਦੇ ਵਿੱਚ, ਤੇ ਇਹਦੇ ਜਿਹੜੇ ਵੀਲ ਹੈ ਡਾਇਮੰਡ ਕੱਟ ਆਉਂਦੇ, 12 ਇੰਚੀ ਦੇ ਟਾਇਰ ਹੈ ਇਹਦੇ।
ਅੱਛਾ ਜੀ। ਅੱਛਾ ਜੀ।
ਇੱਕ ਸਰ ਇਹਦੀ ਹੋਰ ਖਾਸੀਅਤ ਹੈ ਬਹੁਤ ਵਧੀਆ, ਇਹਦਾ ਜਿਹੜਾ ਮੀਟਰ ਹੈ ਨਾ, ਸਮਾਰਟ ਮੀਟਰ ਆ।
ਹਾਂਜੀ। ਅੱਛਾ ਜੀ।
ਇਹਦੀ ਇਹ ਖਾਸੀਅਤ, ਤੁਸੀਂ ਯਾਨੀ ਕਿ ਤੁਹਾਨੂੰ ਕਾਲ ਵਗੈਰਾ ਆ ਰਹੀ ਹੈ ਨਾ ਕਸਟਮਰ ਦੀ, ਕਿਸੇ ਦੀ ਵੀ ਕਾਲ ਆ ਰਹੀ ਹੈ ਤੁਹਾਨੂੰ, ਉਹ ਤੁਹਾਨੂੰ ਡਿਸਪਲੇ 'ਤੇ ਸ਼ੋਅ ਕਰੂਗੀ ਕਿ ਤੁਹਾਨੂੰ ਕੌਣ ਕਾਲ ਕਰ ਰਿਹਾ।
ਹਾਂਜੀ ਹਾਂਜੀ। ਮਤਲਬ ਕਿ ਇਹਨੂੰ ਅਟੈਚ ਕਰ ਲਓ ਫੋਨ ਦੇ ਨਾਲ, ਫੋਨ ਨਾਲ ਅਟੈਚ ਕਰਕੇ ਚੱਲਦੇ ਹੋਏ ਸਾਨੂੰ ਫੋਨ ਕੱਢਣ ਦੀ ਲੋੜ ਨਹੀਂ, ਤੇ ਇਹਦੇ ਉੱਤੇ ਹੀ ਸਾਨੂੰ ਮਤਲਬ ਇਹਦੀ ਸਾਰੀ ਜਿਹੜੀ ਪਤਾ ਲੱਗ ਜਾਊਗਾ ਭਾਈ ਕਿਹੜਾ ਬੰਦਾ ਫੋਨ ਕਰਦਾ ਪਿਆ।
ਹਾਂ ਹਾਂਜੀ, ਬਲੂਟੁੱਥ ਨਾਲ, ਹਾਂਜੀ ਬਿਲਕੁਲ
ਤੇ ਇਹਦੀ ਡਿੱਗੀ ਦੀ ਸਪੇਸ ਕਿੰਨੀ ਕੁ ਹੈ ਜੀ?
ਬਿਲਕੁਲ ਬਿਲਕੁਲ ਸਰ, ਸਹੀ ਹੈ। ਇਹ ਸਰ ਡਿੱਗੀ ਸਪੇਸ ਆਹ ਦੇਖੋ ਜੀ, ਜਿੱਡੀ ਸਾਡੀ ਸੀਟ ਦੀ ਸਪੇਸ ਹੈ ਉਨੀ ਸਾਡੀ ਡਿੱਗੀ ਦੀ ਸਪੇਸ ਹੈ।
ਹਾਂਜੀ, ਮਤਲਬ ਇਹ ਤਾਂ ਕਾਫੀ ਖੁੱਲ੍ਹੀ ਆ।
ਬਿਲਕੁਲ ਬਿਲਕੁਲ ਸਰ, ਇਹ 'ਚ ਦੋ ਹੈਲਮਟ ਤੁਹਾਡੇ ਈਜ਼ੀ ਆ ਸਕਦੇ ਆ, ਦੋ ਹੈਲਮਟ ਈਜ਼ੀ ਆ ਸਕਦੇ ਇਹਦੇ ਵਿੱਚ।
ਦੋ ਹੈਲਮਟ। ਠੀਕ ਆ। ਤੇ ਇਹ ਵੀ ਆ ਰੱਖਿਆ ਨਾ ਪਿੱਛੇ।
ਹਾਂਜੀ ਹਾਂਜੀ। ਇਹ ਸਰ ਹਾਂਜੀ ਹਾਂਜੀ, ਬੈਕ ਵਾਸਤੇ, ਫੁੱਟ ਆਪਣੇ ਰੈਸਟ ਵਾਸਤੇ, ਬੈਕ ਰੈਸਟ ਵਾਸਤੇ।
ਠੀਕ ਆ। ਇਹਦੀ ਐਵਰੇਜ ਕਿੰਨੀ ਕੁ ਹੋਈ ਜੀ?
ਇਹ ਸਰ ਇਹਦੀ 55 ਦੀ ਐਵਰੇਜ ਹੈ ਜਿਹੜੀ। ਹਾਂਜੀ ਹਾਂਜੀ।
55 ਦੀ, ਨਹੀਂ ਤਾਂ ਅੱਗੇ ਤਾਂ 40 45 ਦੀ ਹੁੰਦੀ ਸੀ।
ਨਹੀਂ ਨਹੀਂ ਸਰ, TVS ਦੇ ਵਿੱਚ ਇਹੀ ਖਾਸੀਅਤ ਹੈ, ਇਹਦੀ ਐਵਰੇਜ ਬਹੁਤ ਜ਼ਿਆਦਾ ਇਹਨਾਂ ਦੀ।
ਤੇ ਇਹ ਡਿਸਕ ਬ੍ਰੇਕ ਵੀ ਦਿੱਤੀ ਹੋਈ ਹੈ ਇਹਨਾਂ ਨੇ।
ਹਾਂਜੀ, ਡਿਸਕ ਬ੍ਰੇਕ ਤੇ, ਹਾਂਜੀ।
ਠੀਕ ਹੈ ਜੀ। ਮਤਲਬ ਇਹ ਵੀ ਸਾਰਾ ਕੁਝ ਬ੍ਰਾਂਡ ਕੰਪਨੀ ਦਾ ਦਿੱਤਾ।
ਬ੍ਰਾਂਡ ਕੰਪਨੀ ਦਾ, ਹਾਂਜੀ ਬਿਲਕੁਲ ਬਿਲਕੁਲ।
ਠੀਕ ਹੈ ਜੀ। ਤੇ ਬਾਕੀ ਹੋਰ ਵੀ ਆਹ ਵੀ ਸਕੂਟਰੀ ਬਹੁਤ ਪਿਆਰੀ ਆ ਜੀ।
ਹਾਂਜੀ ਹਾਂਜੀ ਸਰ।
ਠੀਕ ਹੈ ਜੀ।
ਹਾਂਜੀ, ਇੱਕ ਸਰ ਇਹਦੇ ਵਿੱਚ ਸਾਡੇ 113 ਸੀਸੀ 'ਚ ਇਹ ਵੇਰੀਐਂਟ ਆਉਂਦਾ।
ਤੇ ਅੱਛਾ ਜੀ।
113 ਸੀਸੀ ਦੇ ਵਿੱਚ ਟੌਪ ਮਾਡਲ ਆਉਂਦਾ, ਇਹ 'ਚ ਵੀ ਡਿਸਕ ਮਿਲੂਗੀ ਤੁਹਾਨੂੰ, ਆਹ ਸਮਾਰਟ ਮੀਟਰ ਮਿਲੂਗਾ।
ਅੱਛਾ ਜੀ। ਅੱਛਾ ਜੀ।
ਹਾਂਜੀ ਹਾਂਜੀ।
ਆਹ ਦੇਖੋ ਜੀ ਕਿੰਨਾ ਪਿਆਰਾ ਸਮਾਰਟ ਮੀਟਰ।
ਆਹ ਦੇਖੋ ਜੀ, ਹਾਂਜੀ ਦੇਖੋ ਜੀ, ਇਹਦੇ ਵਿੱਚ ਵੀ ਸਰ ਤੁਸੀਂ ਤੁਹਾਨੂੰ ਫੋਨ ਵਗੈਰਾ ਆਉਂਦਾ, ਸ਼ੋਅ ਕਰੂਗਾ ਕਿਹਦੀ ਕਾਲ ਆ ਰਹੀ ਆ। ਜੇ ਤੁਸੀਂ ਕਿਤੇ ਜਾਣਾ ਆਪਣੇ ਤੇ ਆਪਣੀ ਲੋਕੇਸ਼ਨ ਵਗੈਰਾ ਆਪਣੇ ਫੋਨ ਤੇ ਐਡ ਕਰ ਸਕਦੇ ਆ, ਤੇ ਤੁਹਾਨੂੰ ਇਹ ਸ਼ੋਅ ਕਰੂਗਾ ਤੁਸੀਂ ਕਿੱਧਰ ਜਾ ਰਹੇ ਆ।
ਅੱਛਾ ਜੀ। ਅੱਛਾ, ਇਹ ਵੀ ਹੈ ਇਹਦੇ ਵਿੱਚ।
ਹਾਂਜੀ ਵੀ ਇਹਦੀ ਵੀ ਸਾਰੇ ਡਿੱਗੀ ਦੀ ਸਪੇਸ ਹੈ ਨਾ ਬਹੁਤ ਜ਼ਿਆਦਾ ਇਹਨਾਂ ਦੀ।
ਤੇ ਇਹਦੀ ਵੀ ਜਿਹੜੀ ਸਪੇਸ ਆ। ਹਾਂਜੀ, ਇਹ ਵੀ ਸੇਮ ਹੀ ਹੋ ਗਈ ਉਹ, ਕਾਫੀ ਖੁੱਲ੍ਹੀ ਹੈ ਨਾ।
ਹਾਂਜੀ, ਇਹ 'ਚ ਵੀ ਸਪੇਸ। ਬਿਲਕੁਲ ਬਿਲਕੁਲ ਸਰ, ਬਿਲਕੁਲ।
ਤੇ ਕਲਰ ਵੀ ਦੇਖੋ ਬਹੁਤ ਪਿਆਰਾ ਆ।
ਹਾਂਜੀ ਹਾਂਜੀ ਸਰ, ਕਲਰ ਬਹੁਤ ਪਿਆਰੇ ਆਉਂਦੇ ਸਰ। ਹਾਂਜੀ, ਇਹ 'ਚ ਤੁਹਾਨੂੰ ਦੋ ਕਲਰ ਮਿਲ ਜਾਂਦੇ, ਇੱਕ ਸਟਾਰ ਲਾਈਟ, ਇੱਕ ਕੋਪਰ ਕਲਰ ਮਿਲ ਜਾਂਦਾ।
ਠੀਕ ਹੈ ਜੀ, ਠੀਕ ਹੈ ਜੀ। ਅੱਛਾ ਜੀ, ਠੀਕ ਹੈ ਜੀ।
ਇੱਕ ਸਰ ਇਹ 'ਚ ਇੱਕ ਹੋਰ ਤੁਹਾਨੂੰ ਖਾਸੀਅਤ ਦਿਖਾਉਂਦਾ ਇਹਦੀ ਮੈਂ।
ਹਾਂਜੀ।
ਆਹ ਦੇਖੋ, ਲਾਈਟ DRL ਵਗੈਰਾ ਨਾ, ਲਾਈਟਿੰਗ ਇਹਦੇ ਵਿੱਚ।
ਇਹ ਲਾਈਟ ਆ ਤੇ। ਹਾਂਜੀ ਹਾਂਜੀ।
ਹਾਂਜੀ ਹਾਂਜੀ
ਤੇ ਇਹ ਭਾਜੀ ਬਾਈਕ ਵਗੈਰਾ ਜਿਹੜੀ ਇਹ ਲੱਗੀ ਹੋਈ ਆ, ਕਹਿੰਦੇ ਆ ਜੀ ਇਹ ਜਿਹੜੀ ਬਾਈਕ ਆ ਨਾ, ਕਹਿੰਦੇ ਪੂਰੇ ਇੰਡੀਆ ਦੇ ਵਿੱਚ ਸਭ ਤੋਂ ਨੰਬਰ 1 ਮੰਨੀ ਗਈ ਆ ਔਰ ਪਿਛਲੇ ਕੁਝ ਸਾਲਾਂ 'ਚ ਸਭ ਤੋਂ ਜ਼ਿਆਦਾ ਸੇਲ ਹੋਈ ਆ ਇਹ ਬਾਈਕ।
ਹਾਂਜੀ ਹਾਂਜੀ ਸਰ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ
ਇਹ ਕਾਹਤੋਂ ਜੀ, ਇਹਦੀ ਇੰਜਨ ਵਿੱਚ ਕੀ ਖਾਸੀਅਤ ਆ?
ਬਿਲਕੁਲ ਸਰ। ਸਰ, ਇਹਦੀ ਖਾਸੀਅਤ ਇਹ ਕਿ ਇਹਦੀ ਐਵਰੇਜ ਬਹੁਤ ਜ਼ਿਆਦਾ ਇਹਦੀ।
ਅੱਛਾ, ਐਵਰੇਜ ਜ਼ਿਆਦਾ ਆ।
ਐਵਰੇਜ ਜ਼ਿਆਦਾ, ਹਾਂਜੀ।
ਤੇ ਇੰਜਨ ਕਿੱਦਾਂ ਆ ਜੀ?
ਇੰਜਨ ਜਿਹੜਾ ਸਰ ਬਹੁਤ ਟੌਪ ਦਾ ਇੰਜਨ, 110 ਸੀਸੀ ਇੰਜਨ ਹੈ, 110 ਸੀਸੀ ਇੰਜਨ।
110 ਸੀਸੀ। ਤੇ ਐਵਰੇਜ ਆਪਾਂ ਕਿੰਨੀ ਕੁ ਮੰਨ ਕੇ ਤੁਰੀਏ ਜੀ?
ਇਹ ਸਰ ਤੁਹਾਨੂੰ 85 ਐਵਰੇਜ ਮਿਲੂਗੀ ਇਹਦੀ।
85।
85, ਹਾਂਜੀ। ਇਹਦੇ ਵਿੱਚ ਹੀ ਸਰ ਇੱਕ ਮਾਡਲ ਇਹ ਹੁੰਦਾ ਸਪੋਰਟ, ਇਹ ਵੀ ਸਾਨੂੰ 110 ਸੀਸੀ ਦੇ ਵਿੱਚ ਹੁੰਦਾ।
ਅੱਛਾ ਜੀ। ਹਾਂਜੀ।
ਇਹ ਜਿਹੜੀ ਕੰਪਨੀ ਹੈ ਨਾ, 95 ਦਾ ਕਲੇਮ ਕਰਦੀ ਇਹਦੀ ਐਵਰੇਜ।
95।
ਹਾਂਜੀ, ਕੰਪਨੀ ਲਿਖ ਕੇ ਦਿੰਦੀ ਕਿ 95 ਇਹਦੀ ਐਵਰੇਜ ਹੈ।
ਠੀਕ ਹੈ ਜੀ।
ਹਾਂਜੀ।
ਤੇ ਮਤਲਬ ਇਹ ਸਾਰਾ ਕੁਝ ਜਿਹੜਾ ਬਾਈਕ, ਬਾਕੀ ਜੇ ਕਿਸੇ ਨੇ ਵੱਡੀ ਬਾਈਕ ਲੈਣੀ ਜਿੱਦਾਂ ਇਹ ਅਪਾਚੀ।
ਹਾਂ, ਵੱਡੀ, ਹਾਂਜੀ, ਇਹ ਸਪੋਰਟ ਬਾਈਕ ਆਈ ਜਾਂਦੀ ਸਰ ਇਹ ਤੁਹਾਡੀ।
ਅੱਛਾ ਜੀ।
ਹਾਂਜੀ, ਇਹ ਅਪਾਚੀ ਆ ਜਾਂਦਾ ਤੁਹਾਡਾ 160 4V, ਇਹ ਰੋਨਿਨ ਬਾਈਕ ਆ ਜਾਂਦੀ 225 ਸੀਸੀ।
ਅੱਛਾ ਜੀ। ਜਿਨ੍ਹਾਂ ਨੇ ਮਤਲਬ ਜ਼ਿਆਦਾ ਜਿਹਨਾਂ ਨੂੰ ਪਹਾੜਾਂ ਦੇ ਵਿੱਚ ਘੁੰਮਣ ਦਾ ਸ਼ੌਕ।
ਹਾਂਜੀ, ਬਿਲਕੁਲ ਬਿਲਕੁਲ ਸਰ, ਬਿਲਕੁਲ।
ਤੇ ਸਤਨਾਮ ਸਿੰਘ ਜੀ, ਇੱਕ ਚੀਜ਼ ਮੈਂ ਤੁਹਾਨੂੰ ਹੋਰ ਪੁੱਛਣਾ ਚਾਹੁੰਦਾ ਆ ਕਿ ਜਿਸ ਤਰ੍ਹਾਂ ਇਹ ਆਪਣੇ ਕੋਲ ਬਾਈਕ ਵਗੈਰਾ ਖੜੀਆਂ ਆ ਜਾਂ ਮਤਲਬ ਆਪਣੇ ਕੋਲ ਇਹ ਸਕੂਟਰੀਆਂ ਆ, ਹੁਣ ਤੁਸੀਂ ਤਾਂ ਦੱਸ ਦਿੱਤਾ ਕਿ ਭਾਈ ਇੰਨਾ ਇੰਨਾ ਰੇਟ ਆ, ਤੁਸੀਂ ਲੈ ਜਾਓ।
ਹਾਂਜੀ ਸਰ। ਹਾਂਜੀ ਸਰ, ਹਾਂਜੀ।
ਤੇ ਜੇ ਕਿਸੇ ਬੰਦੇ ਦੀ ਹਿੰਮਤ ਨਾ ਹੋਵੇ, ਕਹਿਣ ਦਾ ਭਾਵ ਆ ਕਿ ਬੰਦਾ ਕਈ ਵਾਰ ਅੱਜ ਕੱਲ੍ਹ ਘਰਾਂ ਦੀਆਂ ਮਜਬੂਰੀਆਂ ਬੜੀਆਂ ਆ ਤੇ ਕੈਸ਼ ਲੈਣਾ ਔਖਾ ਆ, ਫਿਰ ਤੁਸੀਂ ਉਹਦੇ ਲਈ ਕੀ ਕਰਦੇ ਆ?
ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਸਰ, ਬਿਲਕੁਲ ਬਿਲਕੁਲ। ਉਹਦੇ ਲਈ ਸਰ ਸਾਡੇ ਕੋਲ ਲੋਨ ਫੈਸਿਲਿਟੀ ਹੈਗੀ ਆ।
ਅੱਛਾ ਜੀ।
ਹਾਂਜੀ, ਅਸੀਂ ਕਸਟਮਰ ਨੂੰ ਲੋਨ ਫੈਸਿਲਿਟੀ ਘੱਟ ਤੋਂ ਘੱਟ ਵਿਆਜ ਦਰ 'ਤੇ ਦਿੰਦੇ ਹਾਂ ਆਪਾਂ।
ਤੇ ਕਿੰਨੇ ਕੁ ਪੈਸੇ ਦੇ ਕੇ ਬੰਦਾ ਲੈ ਕੇ ਜਾ ਸਕਦਾ?
ਸਰ, ਈਜ਼ੀ ਪ੍ਰੋਸੈਸ ਹੈ, 10,000 ਰੁਪਏ ਦਾ ਵੀ ਕੋਈ ਵੀ ਗੱਡੀ ਲੈ ਜਾਵੇ ਸਾਡੇ ਕੋਲ।
ਉਹ 10,000 ਰੁਪਈਆ ਦੇ ਕੇ ਤਾਂ ਤੁਸੀਂ ਆਪਣੀ ਗੱਡੀ ਲਿਜਾ ਸਕਦੇ ਆ।
ਹਾਂਜੀ ਹਾਂਜੀ, ਕੋਈ ਵੀ ਗੱਡੀ ਲੈ ਜਾਵੇ ਸਾਡੇ। ਬਿਲਕੁਲ ਬਿਲਕੁਲ ਸਰ, ਠੀਕ ਹੈ, ਹਾਂਜੀ।
ਠੀਕ ਹੈ ਜੀ। ਤੇ ਉਹ ਵੀ ਤੁਸੀਂ ਕੰਪਨੀਆਂ ਦਾ ਹੀ ਕਰਦੇ ਹੋਣੇ?
ਹਾਂਜੀ, ਕੰਪਨੀ ਨਾਲ ਸਾਡਾ ਟਾਈ ਅਪ ਹੈ ਬੈਂਕਾਂ ਦੇ ਨਾਲ ਅਤੇ।
ਠੀਕ ਹੈ ਜੀ। ਤੇ ਇਸ ਤਰ੍ਹਾਂ ਤਾਂ ਨਹੀਂ ਹੈਗਾ ਕਿ ਤੁਸੀਂ ਮਤਲਬ ਆਪਣਾ ਕਿਸੇ ਦਾ ਲੋਨ ਕਰ ਦਿੱਤਾ ਤੇ ਲੋਨ ਦੇ ਵਿੱਚ ਕੁਝ ਗੱਲਾਂ ਨਹੀਂ ਦੱਸੀਆਂ?
ਹਾਂਜੀ।
ਕਈ ਵਾਰੀ ਹੁੰਦਾ ਕੰਪਨੀਆਂ ਦੱਸਦੀਆਂ ਕੁਛ ਆ।
ਨਹੀਂ ਨਹੀਂ ਨਹੀਂ, ਠੀਕ ਹੈ।
ਤੇ ਹਾਂਜੀ ਕਰੋ।
ਪਰ ਸਾਡੇ ਜੋ ਵੀ ਹੈ ਨਾ, ਸਾਡੇ ਕੋਲ ਹਿਡਨ ਨਹੀਂ ਰੱਖਿਆ ਜਾਂਦਾ ਕੁਛ ਵੀ।
ਅੱਛਾ ਜੀ।
ਜੋ ਵੀ ਇਹ ਕਸਟਮਰ ਅਸੀਂ ਫਸਟਲੀ ਕਲੀਅਰ ਦੱਸੀ ਦਾ ਸਾਰਾ ਕੁਛ।
ਅੱਛਾ ਜੀ।
ਇਹ ਨਹੀਂ ਕਿ ਕਸਟਮਰ ਸਾਨੂੰ ਕੱਲ੍ਹ ਨੂੰ ਆ ਕੇ ਲੜੇ, ਤੁਸੀਂ ਸਰ ਸਾਡੇ ਨਾਲ ਇੱਦਾਂ ਕੀਤਾ, ਇੱਦਾਂ ਕੀਤਾ।
ਠੀਕ ਆ ਜੀ।
ਜੋ ਵੀ ਆਪਾਂ ਸਾਹਮਣੇ ਕਸਟਮਰ ਨੂੰ ਪਹਿਲਾਂ ਹੀ ਦੱਸ ਕੇ ਦੇਈਦਾ।
ਠੀਕ ਆ। ਬਾਕੀ ਇਹ ਜਿਹੜੀਆਂ ਪੁਰਾਣੀਆਂ ਚੀਜ਼ਾਂ ਹੁੰਦੀਆਂ ਇਹ।
ਹਾਂਜੀ ਹਾਂਜੀ ਹਾਂਜੀ, ਇਹ ਐਕਸਲ ਵਗੈਰਾ ਆਉਂਦੀ 100 ਸੀਸੀ ਦੇ ਵਿੱਚ।
ਅੱਛਾ ਜੀ। ਇਹ ਵੀ ਹੁਣ ਕਾਫੀ ਵਧੀਆ ਹੋ ਗਈਆਂ ਨਾ। ਹਾਂਜੀ ਸਰ।
ਬਿਲਕੁਲ ਸਰ, ਬਿਲਕੁਲ। ਇਹ ਸਾਡਾ ਸਟਾਫ ਹੈ ਸਰ, ਇਹ ਮੈਡਮ ਸਾਡੇ।
ਠੀਕ ਆ ਜੀ। ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂਜੀ।
ਤੇ ਸਟਾਫ ਦਾ ਫਿਰ ਇੱਥੇ ਕੀ ਕੀ ਕੰਮ ਹੁੰਦਾ ਹੈ?
ਸਰ, ਸਟਾਫ ਦਾ ਕੰਮ ਹੈ, ਜਿੱਦਾਂ ਕਸਟਮਰ ਸਾਡੇ ਕੋਲ ਗੱਡੀ ਲੈ ਜਾਂਦਾ, ਠੀਕ ਹੈ, ਇਹਨਾਂ ਨੇ ਸਾਰਾ ਕਸਟਮਰ ਦਾ ਡਾਟਾ ਰਿਕਾਰਡ ਰੱਖਣਾ ਆਪਣੇ ਕੋਲ।
ਹੂੰ। ਅੱਛਾ ਜੀ।
ਕਸਟਮਰ ਦੇ ਡਾਕੂਮੈਂਟ ਪ੍ਰੋਵਾਈਡ ਜੋ ਵੀ ਕੀਤੇ, ਉਹਦਾ ਫਾਈਲ 'ਚ ਵਗੈਰਾ ਲਾਉਣੇ ਇਹਨਾਂ ਦਾ ਕੰਮ, ਬਿੱਲ ਇੰਸ਼ੋਰੈਂਸ ਦੇਣਾ ਇਹਨਾਂ ਦਾ ਕੰਮ ਹੈ ਆਪ।
ਮਤਲਬ ਸਾਰਾ ਕੁਝ ਜੋ ਵੀ ਕੰਮ ਕਰਦੇ ਆ।
ਹਾਂਜੀ ਹਾਂਜੀ, ਬਿਲਕੁਲ ਸਰ, ਬਿਲਕੁਲ। ਹਾਂਜੀ ਹਾਂਜੀ
ਤੇ ਆਪਣਾ ਜਿਹੜਾ ਆ ਇਹ ਸਰਵਿਸ ਏਰੀਆ ਆ, ਉਹ ਵੀ ਆਪਾਂ ਦੇਖਣਾ ਚਾਹੁੰਦੇ ਆ, ਜਿਹੜਾ ਤੁਸੀਂ ਕਹਿੰਦੇ ਥੱਲੇ ਬਣਾਇਆ ਹੋਇਆ ਆ।
ਹਾਂਜੀ, ਬਿਲਕੁਲ ਬਿਲਕੁਲ ਸਰ।
ਤੇ ਚਲੀਏ ਜੀ ਉੱਥੇ?
ਹਾਂਜੀ ਹਾਂਜੀ ਸਰ, ਚਲੋ ਆ ਜਾਓ।
ਚਲੋ ਠੀਕ ਆ, ਆ ਜਾਓ ਜੀ।
ਓਕੇ ਸਰ, ਇਹ ਸਾਡੀ ਵਰਕਸ਼ਾਪ ਹੈ।
ਠੀਕ ਆ ਜੀ।
ਇਹ ਸਾਡਾ ਕਸਟਮਰ ਲਾਉਂਜ ਹੈ।
ਅੱਛਾ ਜੀ।
ਇਹਦੇ ਵਿੱਚ ਇਹ ਕਸਟਮਰ ਦੀ ਸਹੂਲਤ ਲਈ ਪੱਖਾ, ਏਸੀ, ਵਾਟਰ ਵਗੈਰਾ ਤੇ ਸਭ ਸਹੂਲਤ ਤੁਹਾਨੂੰ ਇੱਥੇ ਮਿਲੂਗੀ।
ਹਾਂਜੀ ਹਾਂਜੀ ਹਾਂਜੀ। ਪੱਖੇ ਦੀ ਗੱਲ ਤਾਂ ਤੁਸੀਂ ਤਾਂ ਏਸੀ ਵੀ ਲਾਇਆ ਆ।
ਹਾਂਜੀ ਹਾਂਜੀ ਸਰ, ਏਸੀ ਹੈ ਜ਼ਰੂਰ, ਗਰਮੀ ਬਹੁਤ ਜ਼ਿਆਦਾ ਇੱਥੇ।
ਅੱਛਾ ਜੀ, ਤੇ ਕਸਟਮਰ ਦੀ ਪੂਰਾ ਤੁਸੀਂ ਧਿਆਨ ਰੱਖਦੇ ਆ।
ਹਾਂਜੀ ਪੂਰਾ, ਹਾਂਜੀ, ਕਸਟਮਰ ਦਾ ਪੂਰਾ ਧਿਆਨ ਰੱਖੀਦਾ ਆਪਾਂ।
ਠੀਕ ਆ, ਇਹ ਆਪਣਾ ਆ ਗਿਆ ਸਰਵਿਸ ਰੂਮ।
ਇਹ ਸਰਵਿਸ ਰੂਮ ਹੈ ਤੇ ਇਹ ਸਰ ਸਾਡਾ ਵਾਸ਼ਿੰਗ ਏਰੀਆ।
ਠੀਕ ਆ ਜੀ। ਅੱਛਾ ਜੀ।
ਇਹ ਪਹਿਲਾਂ ਆਪਾਂ ਗੱਡੀ ਇੱਥੇ ਲਿਆਈ ਦੀ, ਵਾਸ਼ ਕਰੀ ਦੀ ਹੈ। ਉਸ ਤੋਂ ਬਾਅਦ ਸਾਡੇ ਮਕੈਨਿਕ ਆ, ਇਹ ਸਾਡਾ ਸਰਵਿਸ ਦੇ ਟੂਲ ਹੈ ਸਾਰੇ ਇੱਥੇ ਵਗੈਰਾ।
ਅੱਛਾ ਜੀ। ਅੱਛਾ ਜੀ। ਤੇ ਇਹ ਮੈਡਮ ਕਾਹਤੋਂ ਕਾਪੀ ਕਾਗਜ਼ ਲੈ ਕੇ ਖੜੇ ਆ?
ਇਹ ਸਰ ਮੈਡਮ ਸਾਡੇ ਪਹਿਲਾਂ ਕਸਟਮਰ ਕੋਲ ਪੁੱਛਦੇ ਆ ਤੁਹਾਡੀ ਗੱਡੀ 'ਚ ਕੀ ਪ੍ਰੋਬਲਮ ਹੈ।
ਅੱਛਾ ਜੀ।
ਠੀਕ ਹੈ, ਉਹ ਸਾਰਾ ਨੋਟ ਕੀਤਾ ਜਾਂਦਾ ਹੈ ਤੇ ਇਹ ਸਾਰਾ ਮੈਡਮ ਕੋਲ ਸਟਾਰਟ ਹੁੰਦਾ ਸਾਰਾ ਕੁਛ।
ਠੀਕ ਹੈ ਜੀ। ਮਤਲਬ ਤੁਸੀਂ ਕਸਟਮਰ ਤੁਹਾਡੇ ਕੋਲ ਕੋਈ ਆ ਗਿਆ ਕਿ ਭਾਈ ਮੇਰੀ ਗੱਡੀ 'ਚ ਪ੍ਰੋਬਲਮ ਆ, ਤਾਂ ਮੈਡਮ ਉਹਨਾਂ ਨੂੰ ਪੁੱਛਦੀ ਆ ਤੇ ਉਹਨਾਂ ਤੋਂ ਬਾਅਦ ਜਦੋਂ ਰਿਪੇਅਰ ਵਗੈਰਾ ਹੋ ਕੇ ਕੰਮ ਠੀਕ ਹੋ ਜਾਂਦਾ, ਫਿਰ ਵੀ ਤੁਸੀਂ ਮਤਲਬ ਉਹਨਾਂ ਨੂੰ ਕਾਗਜ਼ 'ਤੇ ਸਾਈਨ ਵਗੈਰਾ ਲੈਂਦੇ ਕਿ ਤੁਸੀਂ ਸੰਤੁਸ਼ਟ ਆ?
ਹਾਂਜੀ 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 ਹਾਂ ਹਾਂਜੀ ਹਾਂਜੀ ਸਰ, ਜਦੋਂ ਕਸਟਮਰ ਦੀ ਸਾਰੀ ਸਰਵਿਸ ਵਗੈਰਾ ਹੋ ਜਾਂਦੀ ਹੈ, ਇਹ ਕਸਟਮਰ ਕੋਲ ਸਾਈਨ ਵਗੈਰਾ ਲਈਦੇ ਆ ਕਿ ਤੁਸੀਂ ਸੰਤੁਸ਼ਟ ਆ।
ਅੱਛਾ ਜੀ।
ਇਸ ਤੋਂ ਬਾਅਦ ਵੀ ਜਦੋਂ ਕਸਟਮਰ ਚੱਲ ਜਾਂਦਾ, ਫਿਰ ਵੀ 3-4 ਦਿਨਾਂ ਬਾਅਦ ਇਹ ਫੀਡਬੈਕ ਲਈਦਾ, ਸਰ ਤੁਹਾਡੀ ਕੋਈ ਗੱਡੀ 'ਚ ਕੋਈ ਪ੍ਰੋਬਲਮ ਤਾਂ ਨਹੀਂ ਆ ਰਹੀ।
ਅੱਛਾ ਜੀ। ਮਤਲਬ ਕਿ 3-4 ਦਿਨਾਂ ਬਾਅਦ ਤੁਸੀਂ ਉਹਨਾਂ ਕੋਲੋਂ ਫੇਰ ਫੀਡਬੈਕ ਲੈਂਦੇ ਆ।
ਹਾਂ ਹਾਂਜੀ ਹਾਂਜੀ ਸਰ, ਇਹ ਫੇਰ ਫੀਡਬੈਕ ਲਈਦਾ।
ਤੇ ਜਿਹੜਾ ਸਪੇਅਰ ਪਾਰਟ ਆ ਵਗੈਰਾ ਉਹ ਕਿੱਦਾਂ ਜੀ?
ਇਹ ਸਰ ਸਾਡਾ ਤੁਹਾਨੂੰ ਮੈਂ ਦਿਖਾ ਦਿੰਦਾ।
ਹਾਂਜੀ।
ਆਹ ਸਰ ਸਾਡਾ ਸਪੇਅਰ ਪਾਰਟ ਦਾ ਰੂਮ ਹੈ ਆਪਣਾ।
ਅੱਛਾ ਜੀ।
ਇਹ 'ਚ ਸਰ ਇਹ ਸਾਰੇ ਹੀ ਸਾਡੇ ਕੋਲ ਜੋ ਵੀ ਹੈ ਨਾ ਕੰਪਨੀ ਦਾ ਜੈਨੂਅਨ ਆ, ਉਹ genuine spare ਪਾਰਟ ਹੈ ਸਾਡੇ ਕੋਲ, ਕੋਈ ਲੋਕਲ ਨਹੀਂ ਹੁੰਦਾ, ਸਾਰੇ ਕੰਪਨੀ ਤੋਂ ਆਉਂਦਾ ਸਿੱਧਾ ਡਾਇਰੈਕਟ ਸਾਡਾ।
Genuine spare part ਮਿਲੇਗਾ। ਠੀਕ ਹੈ ਜੀ। ਠੀਕ ਹੈ ਜੀ। ਤੇ ਮੈਂ ਸੁਣਿਆ ਜੀ ਜਿੱਦਾਂ ਤੁਹਾਡੇ ਬਾਰ-ਬਾਰ ਇੱਥੇ ਚੈਕਿੰਗ ਹੁੰਦੀ ਆ ਕੰਪਨੀ ਵਾਲੇ ਵਿੱਚ ਕੋਈ, ਜਿੱਦਾਂ ਅੱਜ ਕੱਲ੍ਹ ਕਈ ਲੋਕ ਡੁਪਲੀਕੇਟ ਸਮਾਨ ਮੰਨ ਲਓ ਪਾ ਦਿੰਦੇ, ਸ਼ਾਇਦ ਮੇਰੀ ਗੱਲ ਦਾ ਤੁਹਾਨੂੰ ਇਤਰਾਜ਼ ਲੱਗੇ, ਬਟ ਕਈ ਵਾਰ ਮੈਂ ਸੁਣਿਆ ਕਿ ਕੰਪਨੀ ਵਾਲੇ ਹਫ਼ਤੇ ਪਿੱਛੋਂ ਜਾਂ ਕਦੀ ਵੀ ਤੁਹਾਡੇ ਇੱਥੇ ਚੈਕਿੰਗ ਲਈ ਆ ਕੇ ਤੁਹਾਡਾ ਸਪੇਅਰ ਪਾਰਟ ਵਗੈਰਾ ਚੈੱਕ ਕਰਦੇ ਕਿ ਭਾਈ ਕਿਤੇ ਡੁਪਲੀਕੇਟ ਤਾਂ ਨਹੀਂ ਯੂਜ਼ ਕਰਦੇ ਪਏ?
ਹਾਂਜੀ ਹਾਂਜੀ। ਨਹੀਂ, ਕੋਈ ਚੱਕਰ ਨਹੀਂ ਸਰ। ਹਾਂਜੀ ਸਰ, ਤੁਹਾਡੀ ਗੱਲ ਸਹੀ ਹੈ, ਕੰਪਨੀ ਵਾਲੇ ਆਉਂਦੇ, ਵਿਜ਼ਿਟ ਕਰਦੇ ਆ, ਪਰ ਸਾਡੇ ਕਦੀ ਇੱਕ ਆਈਟਮ ਵੀ ਕੋਈ ਡੁਪਲੀਕੇਟ ਨਹੀਂ ਹੁੰਦੀ, ਸਾਡਾ ਸਿੱਧਾ ਹੀ ਸਮਾਨ ਕੰਪਨੀ ਤੋਂ ਹੀ ਆਉਂਦਾ ਸਪੇਅਰ ਪਾਰਟ।
ਹਾਂਜੀ।
ਹਾਂਜੀ, ਜੈਨੂਅਨ, ਹਾਂਜੀ, ਜੈਨੂਅਨ ਕੰਮ ਹੁੰਦਾ।
ਠੀਕ ਹੈ ਜੀ, ਮਤਲਬ ਸਾਰਾ ਕੁਝ ਜੈਨੂਅਨ ਓਰੀਜਨਲ। ਠੀਕ ਹੈ ਜੀ।
ਇਹ ਕਸਟਮਰ ਨੂੰ ਦੱਸ ਕੇ ਕਰੀਦਾ ਕਿ ਜੈਨੂਅਨ ਸਮਾਨ।
ਮਤਲਬ ਇਹ ਕਹਿ ਲਓ ਕਿ ਭਾਈ ਗਾਹਕ ਦਾ ਤੁਸੀਂ ਪੂਰਾ ਖਿਆਲ ਰੱਖਦੇ ਆ ਕਿ ਗੱਡੀ ਇਕੱਲਾ ਵੇਚਣ ਤੱਕ ਨਹੀਂ ਤੁਸੀਂ ਗੱਲ ਕਰਦੇ, ਉਹਦੀ ਮੇਨ ਗੱਲ ਸਰਵਿਸ ਤੱਕ ਵੀ ਉਹਦਾ।
ਬਿਲਕੁਲ ਬਿਲਕੁਲ ਸਰ, ਬਿਲਕੁਲ ਜੀ। ਹਾਂਜੀ ਹਾਂਜੀ, thank you.
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਤੁਹਾਡਾ ਜੀ ਇਹ ਆਪਾਂ ਸਰਵਿਸ ਏਰੀਆ ਦੇਖਿਆ, ਮੈਨੂੰ ਬਹੁਤ ਵਧੀਆ ਲੱਗਾ ਕਿ ਥੱਲੇ ਉਹ ਤੁਹਾਡੇ ਵਰਕਰਾਂ ਨਾਲ ਵੀ ਗੱਲ ਕੀਤੀ।
ਹਾਂਜੀ ਹਾਂਜੀ,
ਇੱਕ ਚੀਜ਼ ਦੀ ਮੈਨੂੰ ਵਧੀਆ ਤੁਹਾਡੇ ਗੱਲ ਲੱਗੀ ਆ ਕਿ ਤੁਸੀਂ ਸੇਲ ਨੂੰ ਬਾਅਦ ਵਿੱਚ ਤੇ ਸਰਵਿਸ ਨੂੰ ਪਹਿਲਾਂ ਦੇਖਦੇ, ਕਿਉਂਕਿ ਗਾਹਕ ਕੱਲ੍ਹ ਨੂੰ ਤੁਹਾਨੂੰ ਆ ਕੇ ਇਹ ਨਹੀਂ ਕਹਿ ਸਕਦਾ ਕਿ ਭਾਈ ਉਹ ਸੇਲ ਤਾਂ ਚੰਗੀ ਕਰਦੇ ਆ, ਬਾਅਦ 'ਚ ਪੁੱਛਦੇ ਨਹੀਂ।
ਬਿਲਕੁਲ ਬਿਲਕੁਲ, ਸਰਵਿਸ ਨੂੰ ਪਹਿਲਾਂ ਪ੍ਰਾਇਓਰਟੀ ਦੇਣੀ।
ਪਰ ਮੈਂ ਦੇਖਿਆ ਕਿ ਹਾਂ ਵੀ ਤੁਸੀਂ ਭਾਈ ਪੁੱਛਦੇ ਆ ਬੰਦਿਆਂ ਨੂੰ।
ਬਿਲਕੁਲ ਸਰ, ਬਿਲਕੁਲ। ਹੂੰ
ਅਤੇ ਬਾਕੀ ਜੀ ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਸਾਨੂੰ ਇੱਥੇ ਦੀ ਸੈਰ ਕਰਾਈ ਅਤੇ ਸਾਡਾ ਵੀ ਕੰਮ ਸੀਗਾ ਕਿ ਆਪਣੇ ਇਲਾਕਾ ਨਿਵਾਸੀਆਂ ਨੂੰ ਵੱਧ ਤੋਂ ਵੱਧ ਦੱਸੀਏ ਚੰਗੀਆਂ ਚੀਜ਼ਾਂ।
ਬਿਲਕੁਲ
ਅਤੇ ਇੱਕ ਵਾਰੀ ਮੈਂ ਇਹੀ ਕਹਿਣਾ ਚਾਹੁੰਦਾ ਦੁਬਾਰਾ ਕਿ ਇੱਕ ਵਾਰੀ ਭਾਈ ਇੱਥੇ ਜ਼ਰੂਰ ਆਓ ਆਪਣੇ TVS agency Bullowal.
ਬਿਲਕੁਲ ਸਰ।
ਕਾਫੀ ਵਧੀਆ ਸਰਵਿਸ ਹੈ ਇਹਨਾਂ ਦੀ ਅਤੇ ਕਾਫੀ ਵਧੀਆ ਰੇਟਾਂ 'ਤੇ ਇਹ ਸਮਾਨ ਜਿਹੜਾ ਆ ਬਾਈਕ ਮੋਟਰਸਾਈਕਲ ਦਿੰਦੇ ਆ। ਸੋ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਲੱਗੀ, ਕਰਾਂਗੇ ਤੁਹਾਡੇ ਨਾਲ ਗੱਲਬਾਤ ਅਗਲੀ ਵੀਡੀਓ ਦੇ ਵਿੱਚ। ਤੁਹਾਡੇ ਤੋਂ ਇਜਾਜ਼ਤ ਲੈਂਦਾ ਹੋਇਆ ਮੈਂ ਪਰਵਿੰਦਰ ਸਿੰਘ ਰਾਜਾ, ਟਾਂਡਾ ਔਰਮਨ Hoshiarpur ਤੋਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।